ਕੈਨੇਡਾ ਨੂੰ ਨਵਾਂ ਪ੍ਰਧਾਨ ਮੰਤਰੀ ਮਿਲ ਗਿਆ। ਜੀ ਹਾਂ, ਮਾਰਕ ਕਾਰਨੀ ਹੋਣਗੇ ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ। ਤੁਹਾਨੂੰ ਦੱਸ ਦਈਏ, ਲਿਬਰਲ ਪਾਰਟੀ ਦੀ ਸੰਸਦੀ ਦਲ ਦੀ ਮੀਟਿੰਗ ਦੇ ਵਿੱਚ ਅਹਿਮ ਫੈਸਲਾ ਲਿਆ ਗਿਆ। ਮਾਰਕ ਕਾਰਨੀ ਛਿਆਸੀ ਫੀਸਦ ਵੋਟਾਂ ਦੇ ਨਾਲ ਸੰਸਦੀ ਦਲ ਦੇ ਨੇਤਾ ਚੁਣ ਲਏ ਗਏ ਨੇ। ਸੋ ਟਰੂਡੋ ਨੂੰ ਰਿਪਲੇਸ ਕਰਨਗੇ ਮਾਰਕ ਕਾਰਨੀ। ਜਸਟਿਨ ਟਰੂਡੋ ਨੇ ਸੋਸ਼ਲ ਮੀਡੀਆ ਐਕਸ ਤੇ ਅਸਤੀਫਾ ਦੇਣ ਦਾ ਐਲਾਨ ਕੀਤਾ। ਸੋ ਮਾਰਕ ਕਾਰਨੀ ਦੇ ਜ਼ਿੰਮੇ ਹੋਵੇਗੀ ਹੁਣ ਕੈਨੇਡਾ ਦੀ ਸਾਂਭ ਸੰਭਾਲ। ਜੀ ਹਾਂ, ਤੁਹਾਨੂੰ ਦੱਸ ਦਈਏ, ਜਸਟਿਨ ਟਰੂਡੋ ਨੇ ਪਹਿਲਾਂ ਹੀ ਐਲਾਨ ਕਰ ਦਿੱਤਾ ਸੀ ਕਿ ਜਦ ਤੱਕ ਸਕਸੈਸਰ ਨਹੀਂ ਆਂਦਾ, ਤਦ ਤੱਕ ਮੈਂ ਆਪਣੀ ਜ਼ਿੰਮੇਵਾਰੀਆਂ ਨਿਭਾਉਂਦਾ ਰਹਾਂਗਾ। ਪਰ ਹੁਣ ਸਕਸੈਸਰ ਆ ਚੁੱਕਿਆ, ਉੱਤਰਾਧਿਕਾਰੀ ਮਿਲ ਚੁੱਕਿਆ। ਮਾਰਕ ਕਾਰਨੀ ਹੋਣਗੇ ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ। ਇਸ ਦੇ ਨਾਲ ਹੀ ਵੇਖਣਾ ਬੜਾ ਖਾਸ ਅਤੇ ਦਿਲਚਸਪ ਰਹੇਗਾ। ਜਸਟਿਨ ਟਰੂਡੋ ਦੇ ਕਾਰਜਕਾਲ ਦੇ ਵਿੱਚ ਭਾਰਤ ਅਤੇ ਕੈਨੇਡਾ ਦੇ ਰਿਸ਼ਤਿਆਂ ਵਿਚਾਲੇ ਕਾਫੀ ਜ਼ਿਆਦਾ ਤਲਖੀ ਵੇਖਣ ਨੂੰ ਮਿਲੀ, ਰਿਸ਼ਤਿਆਂ ਦੇ ਵਿੱਚ ਕਾਫੀ ਜ਼ਿਆਦਾ ਨਿਘਾਰ ਵੇਖਣ ਨੂੰ ਮਿਲਿਆ। ਮਾਰਕ ਕਾਰਨੀ ਹੁਣ ਕਿਸ ਢੰਗ ਦੇ ਨਾਲ ਪਾਲਿਸੀਜ਼ ਅੱਗੇ ਤੋਰਨਗੇ, ਡਾਇਲੌਗ ਕਿਸ ਢੰਗ ਨਾਲ ਅੱਗੇ ਤੋਰਿਆ ਜਾਵੇਗਾ, ਭਾਰਤ ਤੇ ਕੈਨੇਡਾ ਵਿਚਾਲੇ ਜੋ ਸੰਬੰਧ ਪਿਛਲੇ ਕੁਝ ਸਮੇਂ ਦੌਰਾਨ ਖਰਾਬ ਹੋਏ, ਉਹਨਾਂ ਸੰਬੰਧਾਂ ਨੂੰ ਮਾਰਕ ਕਾਰਨੀ ਕੀ ਸੁਧਾਰ ਪਾਉਣਗੇ? ਵੱਡੀਆਂ ਚੁਣੌਤੀਆਂ ਉਹਨਾਂ ਦੇ ਸਾਹਮਣੇ, ਹੌਟ ਹਾਊਸਿੰਗ ਪ੍ਰਾਪਰਟੀਆਂ, ਇਨਫਲੇਸ਼ਨ ਤੇ ਲੋਕਾਂ ਦਾ ਜੀਵਨ ਪੱਧਰ ਉੱਚਾ ਕਿਵੇਂ ਚੁੱਕਣਾ, ਇਹ ਤਮਾਮ ਚੁਣੌਤੀਆਂ ਵੀ ਨੇ ਮਾਰਕ ਕਾਰਨੀ ਦੇ ਜ਼ਿੰਮੇ। ਸੋ ਕੌਣ ਹਨ ਮਾਰਕ ਕਾਰਨੀ? ਉਨਾਹਠ ਸਾਲਾ ਮਾਰਕ ਕਾਰਨੀ ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਦੋ ਹਜ਼ਾਰ ਤਿੰਨ ਦੇ ਵਿੱਚ ਕਾਰਨੀ ਬੈਂਕ ਆਫ ਕੈਨੇਡਾ ਦੇ ਡੈਪੂਟੀ ਗਵਰਨਰ ਚੁਣੇ ਗਏ ਸੀ। ਦੋ ਹਜ਼ਾਰ ਅੱਠ ਦੇ ਵਿੱਚ ਬੈਂਕ ਆਫ ਕੈਨੇਡਾ ਦੇ ਗਵਰਨਰ ਨਿਯੁਕਤ ਕਰ ਦਿੱਤੇ ਗਏ। ਦੋ ਹਜ਼ਾਰ ਤੇਰਾਂ ਦੇ ਵਿੱਚ ਬੈਂਕ ਆਫ ਇੰਗਲੈਂਡ ਦੇ ਪਹਿਲੇ ਗੈਰ ਬ੍ਰਿਟਿਸ਼ ਗਵਰਨਰ ਮਾਰਕ ਕਾਰਨੀ ਨੂੰ ਨਿਯੁਕਤ ਕੀਤਾ ਗਿਆ। ਦੋ ਹਜ਼ਾਰ ਵੀਹ ਚ ਸੰਯੁਕਤ ਰਾਸ਼ਟਰ 'ਚ ਵਿੱਤ ਅਤੇ ਜਲਵਾਯੂ ਪਰਿਵਰਤਨ ਦੇ ਰਾਜਦੂਤ ਬਣੇ ਮਾਰਕ ਕਾਰਨੀ। ਤੇ ਕੈਨੇਡਾ ਲੈ ਚਲਦੇ ਹਾਂ ਤੁਹਾਨੂੰ ਸਿੱਧਾ, ਸਾਡੇ ਨਾਲ ਸਾਡੇ ਸਹਿਯੋਗੀ ਰੁਪਿੰਦਰ ਕੌਰ ਕੈਨੇਡਾ ਤੋਂ ਜੁੜ ਰਹੇ ਨੇ ਇਸੇ ਖਬਰ ਤੇ ਹੋਰ ਗੱਲਬਾਤ ਲਈ, ਵਧੇਰੀ ਚਰਚਾ ਲਈ। ਰੁਪਿੰਦਰ, ਵਾਕਈ 'ਚ ਹੀ ਇੱਕ ਵੱਡਾ ਬਦਲਾਅ ਔਰ ਸੰਭਾਵਨਾ ਤਾਂ ਸੀਗੀ, ਬਸ ਸਮੇਂ ਦਾ ਇੰਤਜ਼ਾਰ ਹੋ ਰਿਹਾ ਸੀ, ਅੱਜ ਉਹ ਸਮੇਂ ਆ ਗਿਆ। ਪਰ ਮਾਰਕ ਕਾਰਨੀ ਦੇ ਮੋਢਿਆਂ ਤੇ ਜ਼ਿੰਮੇਵਾਰੀ ਦਿੱਤੀ ਗਈ ਹੈ। ਕੀ ਕੁਝ ਪਿਛੋਕੜ ਦੱਸਿਆ ਜਾਂਦਾ ਹੈ, ਕਿਸ ਢੰਗ ਦੇ ਨਾਲ ਹੁਣ ਚੁਣੌਤੀਆਂ ਦੇ ਨਾਲ ਸਾਹਮਣਾ ਹੋਵੇਗਾ ਮਾਰਕ ਕਾਰਨੀ? ਮਾਰਕ ਕਾਰਨੀ ਦੀ ਜੇ ਪੂਰੀ ਡਿਟੇਲ ਦੇ ਨਾਲ ਗੱਲ ਕੀਤੀ ਜਾਵੇ, ਕਿੱਦਾਂ ਦੀ ਸ਼ਖਸੀਅਤ ਨਜ਼ਰ ਆਉਂਦੇ ਨੇ?
ਜੀ ਬਿਲਕੁਲ, ਇੱਕ ਵੱਡਾ ਬਦਲਾਵ ਜਿਵੇਂ ਤੁਸੀਂ ਕਿਹਾ ਹੋਏਗਾ, it's a beginning of a new era for Liberals ਅਸੀਂ ਕਹਿ ਸਕਦੇ ਹਾਂ, ਕਿਉਂਕਿ ਜਦੋਂ ਜਸਟਿਨ ਟਰੂਡੋ ਨੇ ਰਿਜ਼ਾਈਨ ਕੀਤਾ, ਉਦੋਂ ਜਿਹੜੀ ਪਾਰਟੀ ਦੀ ਪਪੂਲੈਰਿਟੀ ਸੀ ਉਹ ਕਾਫੀ ਘਟਦੀ ਜਾ ਰਹੀ ਸੀ, ਰੈਜ਼ਿਗਨੇਸ਼ਨ ਦਾ ਦਬਾਅ ਸੀ ਉਹਨਾਂ ਤੇ।
ਹੂੰ ਹੂੰ
ਪਰ ਜਿਵੇਂ ਹੀ ਮਾਰਕ ਕਾਰਨੀ ਦਾ ਨਾਂ ਅੱਗੇ ਆਇਆ ਸੀ, ਅਸੀਂ ਦੇਖਿਆ ਕਿ ਪਾਰਟੀ ਨੂੰ ਵਾਪਸ ਟਰੈਕਸ਼ਨ ਮਿਲਣੀ ਸ਼ੁਰੂ ਹੋ ਗਈ ਸੀ।
ਹੂੰ
ਤੇ ਇਹ ਪਹਿਲਾਂ ਹੀ ਕਿਆਸ ਲਗਾਏ ਜਾ ਰਹੇ ਸਨ ਕਿ ਜਿਹੜੇ ਚਾਰ ਕੈਂਡੀਡੇਟਸ ਹੈਗੇ ਨੇ, ਉਹਨਾਂ ਵਿੱਚੋਂ ਮਾਰਕ ਕਾਰਨੀ ਹੀ ਲੀਡਰ ਚੁਣ ਕੇ ਆਉਣਗੇ, ਤੇ ਅੱਜ ਉਹਨਾਂ ਨੂੰ ਪਚਾਸੀ ਪਰਸੈਂਟ ਵੋਟ ਜਿਹੜੀ ਹੈਗੀ ਹੈ ਮਾਰਕ ਕਾਰਨੀ ਨੂੰ ਪਈ ਹੈ।
ਹੂੰ
ਉਸ ਤੋਂ ਬਾਅਦ ਲੀਸਟ ਜਿਹੜੀ ਹੈਗੀ ਹੈ ਉਹ ਅੱਠ ਪਰਸੈਂਟ ਹੈ।
ਤੁਸੀਂ ਉਹ ਡਿਫਰੈਂਸ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹਨਾਂ ਦੀ ਜਿਹੜੀ ਟਰੈਕਸ਼ਨ ਪਾਰਟੀ ਨੂੰ ਮਿਲੀ ਹੈ, ਜੋ ਪਪੂਲੈਰਿਟੀ ਉਹਨਾਂ ਦੀ ਆਲਰੇਡੀ ਹੈਗੀ ਹੈ, because he is an economist and ਇਸ ਵੇਲੇ ਕੈਨੇਡਾ ਨੂੰ ਇੱਕ ਅੱਛੇ ਇਕਨੋਮਿਸਟ ਦੀ ਲੋੜ ਹੈਗੀ ਹੈ।
ਹੂੰ
ਤੇ ਜੇ ਜਿਵੇਂ ਤੁਸੀਂ ਚੁਣੌਤੀਆਂ ਦੀ ਗੱਲ ਕੀਤੀ ਹੈ, ਹਜੇ ਉਹ ਲਿਬਰਲ ਪਾਰਟੀ ਦੇ ਲੀਡਰ ਬਣੇ ਨੇ, ਪ੍ਰਾਈਮ ਮਿਨਿਸਟਰ ਨੇ ਹੁਣ ਟਵੰਟੀ ਫੋਰਥ, ਲੇਕਿਨ ਗਵਰਨਰ ਜਨਰਲ ਵੱਲੋਂ ਜਦੋਂ ਸਵੋਰਨ ਸੈਰੇਮਨੀ ਕੀਤੀ ਜਾਏਗੀ, ਉਦੋਂ ਫਿਰ ਉਹ ਪ੍ਰਾਈਮ ਮਿਨਿਸਟਰ ਬਣਨਗੇ।
ਹੂੰ ਹੂੰ
ਬਟ ਨਾਲ ਇੱਕ ਚੈਲੰਜ ਇਹ ਵੀ ਹੈਗਾ ਕਿ ਟਵੰਟੀ ਫੋਰਥ ਮਾਰਚ ਨੂੰ ਜਿਹੜੀ ਪਾਰਲੀਮੈਂਟ ਸਕੇਡਿਊਲ ਹੈਗੀ ਹੈ ਰਿਟਰਨ ਹੋਣ ਲਈ, ਉਸ ਤੋਂ ਪਹਿਲਾਂ ਇਲੈਕਸ਼ਨ ਕਾਲ ਹੋ ਸਕਦੇ ਨੇ ਜਿਹੜੇ ਆਲਰੇਡੀ ਅਕਤੂਬਰ ਵਿੱਚ ਸਕੇਡਿਊਲ ਹੈਗੇ ਨੇ, ਕਿਉਂਕਿ ਮਾਰਕ ਕਾਰਨੀ ਕੋਲ ਪਾਰਲੀਮੈਂਟ ਵਿੱਚ ਸੀਟ ਨਹੀਂ ਹੈਗੀ ਹੈ।
ਹੂੰ ਹੂੰ
ਲੀਡਰ ਹੁੰਦੇ ਹੋਏ ਉਹਨਾਂ ਕੋਲ ਪਾਰਲੀਮੈਂਟ ਵਿੱਚ ਸੀਟ ਨਹੀਂ ਹੈ, ਇਸ ਲਈ ਡੈਫੀਨੇਟਲੀ ਚੌਵੀ ਮਾਰਚ ਤੋਂ ਪਹਿਲਾਂ ਇਲੈਕਸ਼ਨ ਕਾਲ ਕੀਤੇ ਜਾ ਸਕਦੇ ਨੇ। ਤੇ ਜਦੋਂ ਸਵੋਰਨ ਸੈਰੇਮਨੀ ਹੋਏਗੀ, ਹੁਣ ਉਹ ਪੁਰਾਣੀ ਕੈਬਨਿਟ ਦੇ ਨਾਲ ਸਵੋਰਨ ਕਰਦੇ ਨੇ ਜਾਂ ਫਿਰ ਕੈਬਨਿਟ ਦੇ ਵਿੱਚ ਕੁਝ ਨਵੇਂ ਚਿਹਰੇ ਲੈ ਕੇ ਆਉਂਦੇ ਨੇ, ਜਾਂ ਫਿਰ ਉਹ ਚਿਹਰੇ ਜੋ ਇਹਨਾਂ ਦੇ ਆਪੋਜ਼ਿਟ ਸੀਗੇ ਐਜ਼ ਅ ਕੈਂਡੀਡੇਟ ਉਹਨਾਂ ਨੂੰ ਸ਼ਾਮਿਲ ਕਰਦੇ ਨੇ, ਨਹੀਂ ਕਰਦੇ ਨੇ।
ਹੂੰ ਬਿਲਕੁਲ ਬਿਲਕੁਲ ਹੂੰ
These are lot many things to see in the coming week.
ਬਿਲਕੁਲ ਬਿਲਕੁਲ ਪੇਚੀਦਗੀਆਂ ਵੀ ਕਈ ਨੇ ਔਰ ਇਹਨਾਂ ਕੰਪਲੈਕਸਿਟੀਜ਼ ਦੇ ਨੂੰ ਆਧਾਰ ਬਣਾ ਕੇ ਹੁਣ ਕਿਸ ਢੰਗ ਨਾਲ ਅੱਗੇ ਸਾਰੀਆਂ ਚੀਜ਼ਾਂ ਨੇਪਰੇ ਚੜ੍ਹਨਗੀਆਂ, ਆਉਣ ਵਾਲਾ ਸਮਾਂ ਹੋਰ ਜ਼ਿਆਦਾ ਕਲੈਰਿਟੀ ਦੇਗਾ। ਪਰ ਇੱਕ ਗੱਲ ਸਪਸ਼ਟ ਹੈ ਕਿ ਮਾਰਕ ਕਾਰਨੀ ਨੂੰ ਲਿਬਰਲ ਪਾਰਟੀ ਨੂੰ ਲੀਡ ਕਰਨ ਦਾ ਹੁਣ ਜਦ ਮੌਕਾ ਮਿਲਿਆ ਤਾਂ ਵੇਖਣਾ ਹੋਵੇਗਾ ਕਿ ਕੁਝ ਚੇਂਜਸ ਆਉਣ ਵਾਲੇ ਸਮੇਂ ਦੇ ਵਿੱਚ ਹੈ ਲਿਬਰਲ ਪਾਰਟੀ ਦੇ ਵਿੱਚ ਤੇ ਕੈਨੇਡਾ ਦੀ ਸਰਕਾਰ ਦੇ ਵਿੱਚ ਆਉਂਦੇ ਨੇ। ਬੇਸ਼ੁਕਰੀਆ ਰੁਪਿੰਦਰ, ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਸੋ ਮਾਰਕ ਕਾਰਨੀ ਦੇ ਮੋਢਿਆਂ ਤੇ ਹੁਣ ਕੈਨੇਡਾ ਦੀ ਜ਼ਿੰਮੇਵਾਰੀ, ਵੇਖਣਾ ਖਾਸ ਅਤੇ ਦਿਲਚਸਪ ਰਹੇਗਾ ਕਿ ਕਿਵੇਂ ਕੈਨੇਡਾ ਨੂੰ ਲੀਡ ਕਰਦੇ ਨੇ ਮਾਰਕ ਕਾਰਨੀ।